ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਦੇ ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ ਹੋ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਵੀਡੀਓ ਸ਼ੁਰੂ ਹੋ ਗਈ ਜੀ। ਅੱਜ ਤਰੀਕ ਹੈਗੀ ਆ, ਤਰੀਕ ਕਿੰਨੀ ਹੋ ਗਈ ਅੱਜ? 15 ਤਰੀਕ ਆ ਗਈ ਅੱਜ। ਤੇ ਸ਼ਾਮ ਨੂੰ 8 ਵੱਜ ਗਏ। 8 ਵਜੇ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਅੱਜ ਦਾ ਬਲੌਗ, ਕਿਉਂਕਿ ਦਿਨੇ ਟਾਈਮ ਨਹੀਂ ਲੱਗਿਆ, ਬਹੁਤ ਜ਼ਿਆਦਾ ਬਿਜੀ ਸੀਗੇ। ਅੱਜ ਗੁਰਪੁਰਬ ਆ, ਸਾਰਿਆਂ ਨੂੰ ਹੈਪੀ ਗੁਰਪੁਰਬ, ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਜਾਣਿਆਂ ਨੂੰ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ। ਅੱਜ ਆਪਾਂ ਆਏ ਹੋਏ ਆ ਆਪਦੇ ਪੇਕੇ, ਪੇਕੇ ਘਰੇ ਆਏ ਹੋਏ ਆਂਗੇ। ਆਏ ਤਾਂ ਪਰ ਸ਼ਾਮ ਨੂੰ ਆ, ਰਹਿਣਾ ਹੋ ਗਿਆ ਜ਼ਰੂਰੀ ਕਿਉਂਕਿ ਆਪਾਂ ਜਾਣਾ ਸੀ। ਰਾਤ ਦਾ ਟਾਈਮ ਹੋ ਗਿਆ ਸੀ, ਧੁੰਦ ਬਹੁਤ ਜ਼ਿਆਦਾ ਸੀ, ਜਾ ਨਹੀਂ ਹੋਇਆ। ਰਸਤੇ ਲਾਉਣ ਦੀ ਤਿਆਰੀ ਕਰਦੇ ਆ ਮੰਮੀ ਹੁਣੀ, ਗੁਰਪੁਰਬ ਦੇ ਕਰਕੇ ਦੀਵੇ ਲਾਉਂਦੇ ਆ।
ਲਾਉਣੇ ਲਾਉਣੇ।
ਤੁਸੀਂ ਕਿੱਧਰ ਚੱਲੇ ਹੁਣ? ਹਾਏ, ਆਪਾਂ ਬਾਹਰ ਦੀਵੇ ਰੱਖਦੇ ਆ ਜੀ ਗੇਟਾਂ ਦੇ ਵਿੱਚ ਸਾਰੇ, ਜਿੱਥੇ ਜਿੱਥੇ ਲਾਉਣੇ ਆ।
ਗਗਨਾ ਚੱਕੀ ਦੀ ਬਣਾ ਪਿਆ।
ਇੱਧਰ ਵੀ ਆ। ਲਾਤੇ ਆਪਾਂ ਦੀਵੇ ਬਾਹਰ ਗੇਟਾਂ ਦੇ ਵਿੱਚ ਤਾਂ ਲਾਤੇ, ਉੱਪਰ ਵੀ ਲਾਉਣ ਗਏ ਹੋਏ ਨੇ। ਆਪਾਂ ਤੁਹਾਨੂੰ ਉੱਤੇ ਲੈ ਕੇ ਜਾਂਦੇ ਆਂਗੇ। ਉਧਰ ਦੀਵੇ ਸਾਰੇ ਭਰ ਭਰ ਕੇ ਉੱਪਰ ਵੀ ਲਾਉਣੇ ਹੋ। ਆਪਾਂ ਚੱਲਦੇ ਆ ਉੱਪਰ। ਹਾਂ, ਆਹ ਦੇਖੋ ਜੀ, ਕੋਠੇ ਤੇ ਸਾਰੇ ਦੀਵੇ ਲਾਈ ਜਾਂਦੇ ਆ। ਕਿਵੇਂ ਆਂਟੀ, ਠੀਕ ਹੈ?
ਠੀਕ ਆ ਪੁੱਤ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ। ਲਾਤੇ ਦੀਵੇ? ਦੀਵੇ ਲਾਤੇ? ਆ ਦੇਖੋ ਜੀ, ਸਾਰੇ ਬਨੇਰਿਆਂ ਤੇ ਦੀਵੇ ਰੱਖਤੇ ਆਪਾਂ। ਬਾਬਾ ਜੀ ਦਾ ਜਨਮ ਦਿਹਾੜਾ ਸਾਰੇ ਜਣੇ ਮਨਾ ਰਹੇ ਨੇ ਧੂਮ-ਧਾਮ ਨਾਲ। ਬਹੁਤ ਜ਼ਿਆਦਾ ਪਟਾਕੇ ਚੱਲਦੇ ਆ, ਸਾਰੇ ਘਰਾਂ 'ਚ ਦੀਵੇ ਲੱਗੇ ਹੋਏ ਆ। ਆਹ ਦੇਖੋ, ਸਾਰੇ ਦੀਪਮਾਲਾ ਕੀਤੀ ਹੋਈ ਆ ਉਧਰ। ਉਹ ਦੇਖੋ, ਹਨੇਰਾ ਹਨੇਰਾ ਹੋ ਗਿਆ ਜੀ, ਟਾਈਮ ਕਾਫੀ ਹੋ ਗਿਆ। ਉਹ ਪ੍ਰਦੀਪ ਸਿੰਘ ਲਾ ਰਿਹਾ ਦੀਵੇ। ਆਈ।
ਲਾ ਤੇ ਭਾਈ।
ਉਹ ਦੇਖੋ ਸਾਰਿਆਂ ਦੇ ਦੀਪਮਾਲਾ ਚੱਲੀ ਜਾਂਦੀ ਆ। ਕੈਮਰਾ ਜ਼ੂਮ ਕਰਕੇ ਦਿਖਾਉਨੇ ਆਪਾਂ।
ਇੱਧਰ ਲਾਉਣੇ ਨੇ ਆ ਮੰਮੀ ਮੂਰੇ। ਫਿਰ ਹੋਰ
ਉਹ ਜ਼ਿਆਦਾ ਉਹ ਆ। ਉਹ ਆਪਣਾ ਘਰ ਆ ਜੀ ਸਾਰਾ। ਆਪਣਾ ਘਰ ਬਹੁਤ ਵੱਡਾ ਗਾ। ਹੁਣ ਤਾਂ ਰਾਤ ਨੂੰ ਹਨੇਰਾ ਹੋ ਗਿਆ, ਤਾਂ ਕਰਕੇ ਕਲੀਅਰ ਨਹੀਂ ਦਿਸ ਰਿਹਾ। ਜੇ ਸਵੇਰੇ ਆਪਾਂ ਨੂੰ ਟਾਈਮ ਲੱਗਿਆ ਤਾਂ ਵੀਡੀਓ ਬਣਾਵਾਂਗੇ ਸਵੇਰੇ।
ਚਾਰ ਦੀਵੇ ਦੇ, ਚਾਰ ਦੀਵੇ, ਚਾਰ ਦੀਵੇ ਲਾਇਆ।
ਆਪਣੇ ਬਾਬਾ ਜੀ ਦਾ ਰੂਮ ਬਣਿਆ ਹੋਇਆ ਇੱਥੇ, ਕਮਰਾ। ਸਾਰੇ ਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਉਹ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਇੱਥੇ ਆਪਾਂ ਧੂਪ ਬੱਤੀ ਜੋਤ ਕਰਦੇ ਆਂ ਤੇ ਪਾਠ ਕਰਦੇ ਆ ਬਹਿ ਕੇ ਸਾਰੇ ਜਣੇ। ਇਹ ਛੋਟਾ ਜਿਹਾ ਨਾ, ਪਹਿਲਾਂ ਇਹ ਸਾਡੇ ਨਾ ਰਸੋਈ ਹੁੰਦੀ ਸੀਗੀ ਤੇ ਫਿਰ ਇਹ ਇੱਥੋਂ ਸਾਰਾ ਰਸੋਈ ਚੇਂਜ ਕਰਤੀ ਤੇ ਫਿਰ ਆਪਾਂ ਇੱਥੇ ਬਾਬਾ ਜੀ ਦਾ ਰੂਮ ਬਣਾਤਾ। ਆਂਟੀ ਆ ਫੜੀ, ਅੰਦਰੋਂ ਗੇਟ, ਅੰਦਰੋਂ ਗੇਟ ਨਾਲ ਲਾਈ, ਉਧਰ ਐਂ ਖੋਲ ਕੇ। ਆਪਣੇ ਬਾਬਾ ਜੀ ਦੇ ਗੁਟਕਾ ਸਾਹਿਬ ਪਏ ਨੇ ਹਨਾ, ਸਾਰਾ ਫੋਟੋਆਂ ਲੱਗੀਆਂ ਹੋਈਆਂ ਨੇਗੀਆਂ। ਧੂਪ ਜੋਤ ਕਰਦੇ ਆ ਉਧਰ ਆਪਾਂ ਬੱਤੀ ਚੋਂ ਵੀ ਦੀਪਮਾਲਾ ਕੀਤੀ ਹੋਈ ਹੈ। ਛੋਟਾ ਜਿਹਾ ਬਿਲਕੁਲ, ਇਹ ਰਸੋਈ ਹੁੰਦੀ ਸੀ ਸਾਡੀ ਪਹਿਲਾਂ।
ਤੂੰ ਤਾਂ ਚਿੜੀਆਂ ਦਾ ਵੀ ਦਿਖਾ ਦੇ।
ਹੈ
ਤੂੰ ਤਾਂ ਚਿੜੀਆਂ।
ਇੱਕ ਦੀਵਾ ਲੱਗਿਆ ਹੋਇਆ। ਇਹ ਹੈਗਾ ਮੇਰੇ ਪੇਕਿਆਂ ਦਾ ਘਰ, ਜਿੱਥੇ ਸਾਡਾ ਬਚਪਨ ਬੀਤਿਆ, ਵੱਡੇ ਹੋਏ ਇੱਥੇ ਅਸੀਂ ਆਪਾਂ। ਪਰ ਹਨੇਰੇ 'ਚ ਹੁਣ ਦੀਦਾ ਨਹੀਂ, ਸਵੇਰੇ ਦਿਖਾਵਾਂਗੇ। ਉਹ ਲਾਤੇ ਦੀਵੇ ਸਾਰੇ।
ਆ ਮੰਮੀ ਉਹਨੇ ਵੀ ਦਿਖਾ ਦੇ ਇਹ ਜਿਹਾ। ਪੌੜੀ ਦਾ ਆਪਣਾ ਸਭ ਕੁਛ।
ਇਹ ਮੇਰੀਆਂ ਮਾਮਾ ਨੇ ਤਿੰਨੇ ਹੀ।
ਪੌੜੀ ਦਾ ਆਪਣਾ ਪਿਆ ਸਾਰਾ। ਹੁਣ ਕਿੱਥੇ ਲਾਉਣੀ?
ਇੱਧਰ ਲਾਇਆ, ਇੱਧਰ ਧਰਿਆ।
ਇੱਧਰ ਸਾਡੇ ਕੋਲ ਥੋੜੇ ਜਿਹੇ ਬੂਟੇ ਲੱਗੇ ਹੋਏ ਨੇ। ਇਹਦੇ ਉੱਤੇ ਨਾ ਅਚਾਰ ਪਾਉਣ ਵਾਲਾ ਉਹ ਲੱਗਦਾ ਗਾ, ਕੜੌਂਦਿਆਂ ਦਾ, ਜਿਹਤੇ ਆਪਾਂ ਅਚਾਰ ਪਾਉਂਦੇ ਹੁੰਦੇ ਆ, ਕੜੌਂਦੇ ਇਹਦੇ ਤੇ ਲੱਗਦੇ ਨੇ, ਇਹਨਾਂ ਦਾ ਅਚਾਰ ਬਣਦਾ ਬਹੁਤ ਸਵਾਦ। ਆਹ ਦੇਖੋ, ਆਹ ਲੱਗੇ ਹੋਏ ਨੇ, ਆਹ ਦੇ ਇਹਨਾਂ ਨੂੰ ਕੜੌਂਦੇ ਕਹਿੰਦੇ ਨੇ, ਇਹਨਾਂ ਦਾ ਅਚਾਰ ਬਣਦਾ ਬਹੁਤ ਵਧੀਆ।
ਸੀਰ ਤੇ ਧਰ ਦੋ, ਇੱਧਰ ਧਰ ਦੋ, ਇੱਕ ਦੋ ਗੇਲ ਤੇ ਧਰ ਦੋ ਆਪਣੇ ਪਾਣੀ ਵਾਲੀ ਤੇ।
ਥਾਲ ਕਿੱਥੇ ਪ੍ਰਦੀਪ? ਥਾਲ ਕਿੱਥੇ ਰੱਖ ਕੇ ਆ ਗਏ? ਕੋਠੇ ਤੇ ਲੈ ਕੇ ਗਏ ਹੋਣੇ।
ਪ੍ਰਦੀਪ ਦੇ ਕੋਲ ਥਾਲੀ ਚਾਰ ਲੈ ਕੇ ਗਿਆ।
ਥਾਲ ਤੇ ਇਹਦੇ ਕੋਲ ਹੋਰ।
ਉਹ ਬੜਾ ਦੋ ਦੋ ਤਿੰਨ।
ਚੱਲ ਲਿਆ, ਆਈ ਥਾਲ ਹੀ ਲਿਆ ਉਰੇ। ਹੋਰ ਤਾਂ ਤੇ ਉਹਨੇ।
ਧਰ ਦੋ। ਇਹ ਤਾਂ ਹੁਣ ਇਹ ਜਾਣੇ ਨੇ ਉੱਤੇ ਆ ਗਏ ਤੇ ਨਹੀਂ ਵੀ ਹੁਣ ਇਹ ਦੋ ਕਿਹੜਾ ਵਰਤ ਲਏ।
ਕਰਤਾ ਨਾ ਜਗਮਗ।
ਹੈਂ, ਵਧੀਆ ਕਰਤਾ ਹੋਰ ਹੁਣ।
ਨਹੀਂ, ਜ਼ਰੂਰੀ ਆ ਪੁੱਤ ਪਰਮਾਤਮਾ ਤੀ ਦਿੰਦਾ
ਦੀਵਾਲੀ ਵਾਲੇ ਦਿਨ ਵੀ ਲਾ
ਹੈਂ।
ਹੁੰਦਾ
ਦੀਵਾਲੀ ਵਾਲੇ ਦਿਨ ਵੀ ਲਾ ਕੇ ਪੈ।
ਬਾਬੇ ਜੀ ਦੇ ਜਨਮ ਦੀਆਂ ਖੁਸ਼ੀਆਂ ਦੇ ਵਿੱਚ ਤਾਂ ਆਪਾਂ ਤਾਂ ਸਾਰੇ ਲਾ ਲਓ ਤੇ ਛੱਡੋ ਨਾ।
ਬੱਤੀਆਂ ਹੋਣਗੀਆਂ ਆਪਣਾ।
ਬੱਤੀਆਂ ਆਪਾਂ ਵੱਟ ਨਾਲ ਦੀ ਨਾਲ ਵੱਟੀਆਂ ਜਾਂਦੀਆਂ ਨੇ।
ਇੱਕ ਦੀ ਲਾ। ਸਾਡੀ ਬਾਗ ਨਾ ਹੋਈ, ਅਸੀਂ ਸਬਜ਼ੀ ਕੱਢ ਰਹੇ ਹਾਂ ਕੜਾਹੀ ਚੋਂ। ਐਡੀ ਕੜਾਹੀ ਸਾਡੀ ਕੜਾਹੀ, ਸਾਡੇ ਐਡੀ ਕੜਾਹੀ ਆ।
ਸਾਡੇ ਐਡੀ ਕੜਾਹੀ ਬਣਦੀ ਆ ਸਬਜ਼ੀ ਦੀ, ਦੇਖ ਲਓ ਭਰ ਕੇ। ਗੋਭੀ ਦੀ ਸਬਜ਼ੀ ਬਣਾਈ ਸੀਗੀ ਆਪਾਂ।
ਕਾੜਨੀ ਦਾ ਦੁੱਧ ਆ।
ਕਾੜਨੀ ਵਾਲਾ ਦੁੱਧ ਕਿੱਥੇ ਆ?
ਕੋਈ ਨਾ, ਤੁਸੀਂ ਬੈਠੋ ਫੜੋ।
ਉਹਦੇ ਵਿੱਚ ਰੱਖਿਆ ਹੋਇਆ।
ਨਾ, ਉਹਦੇ ਚੋਂ ਕੱਢਿਆ ਹੋਇਆ।
ਆਪਾਂ ਨਾ ਕਾੜਨੀ ਦੇ ਵਿੱਚ ਦੁੱਧ ਰੱਖਦੇ ਆ, ਹਾਰੇ 'ਚ, ਹਾਰੇ 'ਚ ਨਾ। ਆਹ ਦੇਖ ਲਓ, ਆਹ ਹਾਰਾ।
ਕਾੜਨੀ ਧਰਾਂ ਵਿੱਚ ਖਾਲੀ
ਹਾਂ, ਆਹ ਦੇ ਏਦਾਂ ਸਾਡੇ ਹਾਰੇ 'ਚ ਦੁੱਧ ਰੱਖਦੇ ਨੇ ਐਵੇਂ ਹਜੇ ਵੀ। ਹੁਣ ਤਾਂ ਲੋਕ ਹਟ ਗਏ, ਪਰ ਆਪਣੇ ਘਰੇ ਇਹ ਚੀਜ਼ ਹੈਗੀ ਹੈਗੀ।
ਧਰਨੀ ਆ ਤੌੜੀ ਵਿੱਚ, ਤੌੜੀ ਧਰਨੀ ਵਿੱਚ ਖਾਲੀ।
ਕਿੱਥੇ ਆ?
ਉਹ ਉੱਥੇ ਲਿਆ ਕੇ ਧਰ ਦਿੰਦੀ।
ਆਹ ਉੱਤੇ ਦਿੱਤਾ ਹੁੰਦਾ ਇਹਦੇ ਢੱਕਣ ਵਾਸਤੇ, ਚੱਪਣ ਕਹਿ ਦਿੰਦੇ ਆ ਜਿਹਨੂੰ ਆਪਾਂ, ਚਾਪੜ ਚੱਪਣ ਹਨਾ, ਇਹ ਢੱਕਣ ਵਾਸਤੇ ਹੁੰਦਾ। ਤੇ ਆਹ ਹੈਗਾ ਥੱਲੇ ਮਿੱਟੀ, ਥੱਲੇ ਟੋਆ ਪੱਟਿਆ ਹੋਇਆ ਹੈਗਾ ਆਲੇ ਦੁਆਲੇ, ਇਹਨੂੰ ਹਾਰਾ ਕਹਿ ਦਿੰਦੇ ਆ। ਇਹਨੂੰ ਪਹਿਲਾਂ ਤਾਂ ਬਹੁਤ ਵਰਤਦੇ ਹੁੰਦੇ ਸੀ ਲੋਕ, ਐਂ ਦੁੱਧ ਦੁੱਧ ਧਰਦੇ ਹੁੰਦੇ ਸੀ, ਦਾਲ, ਅਸੀਂ ਸਾਡੀ ਦਾਲ ਵੀ ਇਹ 'ਚ ਹੀ ਧਰਦੇ ਹਾਂ ਤੇ ਦੁੱਧ ਵੀ ਇਹ 'ਚ ਹੀ ਧਰਦੇ ਆਂਗੇ। ਇਹਨੂੰ ਕਹਿੰਦੇ ਨੇ ਹਾਰਾ, ਇਹ ਹੈਗਾ ਹਾਰਾ। ਆਹ ਹੁਣ ਆਪਾਂ ਢੱਕ ਦਾਂਗੇ ਇਹਨੂੰ, ਇਹ ਆਹ ਢੱਕਤਾ ਆਪਾਂ।
ਨਾਭਾ ਚ ਦਿਖਾ ਕੇ ਆਇਆ। ਨਹੀਂ ਬੇਟੀ ਮੇਰੀ।
ਇਹਨੂੰ ਪਤਾ ਨਹੀਂ ਅੱਜ ਕਿੱਥੋਂ ਪਤਾ ਲੱਗ ਗਿਆ, ਮੈਂ ਤਾਂ ਰੱਖਤੀ ਸੀ ਇੱਧਰ।
ਤੇਲ ਵਾਲਾ ਪੀਪਾ ਆਪਾਂ ਕੋਲ ਹੀ ਰੱਖ ਰੱਖਿਆ ਜੀ, ਉਹ 'ਚ ਤੇਲ ਪਾਈ ਜਾਂਦੇ ਆਪਾਂ। ਆਪਣੇ ਘਰ ਦੀ ਸਰੋਂ ਹੁੰਦੀ ਆ, ਤੇਲ ਵਾਧੂ ਹੁੰਦਾ ਗਾ, ਤਾਂ ਕਰਕੇ ਚੱਕੀ ਜਾਂਦੇ ਪੀ ਜਾਂਦੇ ਆ। ਇੱਧਰ ਮੇਰੀ ਸਿਸਟਰ ਦੇ ਵਿਆਹ ਦੀ ਫੋਟੋ ਲੱਗੀ ਹੋਈ ਆ, ਪ੍ਰੀ ਵੈਡਿੰਗ ਦੀ ਇਹ ਫੋਟੋ ਆ ਗਈ ਉਹਨਾਂ ਦੀ, ਵੱਡੀ ਕਰਵਾ ਕੇ ਲਾਈ ਹੋਈ ਆ ਫੋਟੋ। ਉਹ ਲੱਗੀ ਆ, ਉਹ ਸਾਡੀ ਸਾਰੀ family ਦੀ ਫੋਟੋ ਆ ਗਈ। ਸਾਡੀ family ਆ ਇਹ ਸਾਰੀ, ਸਾਰੀ family ਆ ਸਾਡੀ। ਸਾਡੀ family ਬਹੁਤ ਵੱਡੀ ਆ ਜੀ, ਇਕੱਠੇ ਆ, ਸਾਡਾ ਇਕੱਠ ਆ ਸਾਰੇ। ਆਹ ਦੇਖੋ, ਇਹ ਸਾਰੀ ਸਾਡੀ family ਆ, ਜੁਆਇੰਟ family ਹੈ ਜੀ ਸਾਡੀ। ਤਿੰਨ, ਦੋ ਚਾਚੇ, ਮੇਰੇ ਡੈਡੀ ਵੱਡੇ ਨੇਗੇ, ਦੋ ਚਾਚੇ ਨੇਗੇ ਤੇ ਅਸੀਂ ਦੋ ਭੈਣਾਂ, ਬਾਕੀ ਸਾਰੇ ਭਰਾ ਨੇ। ਅਸੀਂ ਪੰਜ, ਸਾਡੇ ਪੰਜ ਭਾਈ ਨੇ, ਅਸੀਂ ਦੋ ਭੈਣਾਂ ਉਹਨਾਂ ਦੀਆਂ।
ਪਿਛਲੇ ਸਾਲ
ਪੈ ਗਏ ਤੁਸੀਂ?
ਹੋਰ ਥੱਕ ਗਏ। ਮੈਂ ਪੈ ਜਾਣ ਮਿਟ ਗਿਆ।
ਤਾਂ ਪਤਾ ਨਹੀਂ ਸੀ ਵੀ ਤੈਂ ਬੈਠਣਾ।
ਉਹ ਜਦੋਂ ਪਟਾਕੇ ਵੱਜਣ ਲੱਗੇ, ਪਟਾਕੇ ਵੱਜਣ ਲੱਗ ਗਏ, ਇਹਦਾ ਡੈਡੀ ਕਹਿੰਦਾ ਵੀ ਤੁਸੀਂ ਵੀ ਤੂੰ ਲਾਇਆ ਹੁਣ ਦੀਵੇ।
ਕੋਈ ਨਾ ਫਿਰ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਵੀ ਬੈਠ ਸਕਦੇ। ਮੈਂ ਤਾਂ ਖੁਸ਼ੀ ਮੈਂ ਤਾਂ ਵੀ ਕੁਛ ਟਾਈਮ ਲਾ ਕੇ,
ਮੈਂ ਕਿਹਾ ਨਹੀਂ, ਕੁਲਜੀਤ ਲਾਊਗੀ ਆਪਣੀ, ਵੀ ਉਹ ਲਾਊ ਬੈਠੀ ਅੱਜ।
ਨਹੀਂ ਤਾਂ ਫਿਰ ਮੈਂ ਹੁੰਦੀ ਹੋਈ ਆ।
ਕਹਿੰਦਾ ਠੀਕ ਆ, ਉਹ ਲਾਊ। ਮੈਂ ਕਿਹਾ ਆਏ ਫਿਰ
ਦੇਖੋ ਬੇਟੇ, ਸਾਡੀ ਵੀਡੀਓ ਆ ਰਹੀ ਹੈ, ਅਸੀਂ ਤਾਂ ਵਿੱਚ ਆਵਾਂਗੇ।
ਹੈ।
ਭੈਣ ਰਾਣੀ ਹੁਣੀ ਵੀ ਦੇਖਣਗੇ, ਮੰਮੀ ਹੁਣੀ ਚੁੰਨੀ।
ਤੇ ਦੀਵੇ ਸਾਰੇ
ਹਾਂਜੀ ਬੇਟੇ, ਲਾਤੇ। ਹੁਣ ਉੱਪਰ ਹਜੇ ਕੁਛ ਰਹਿੰਦੇ ਆ, ਉਹ ਲਾਉਣੇ ਆ।
ਲਾ ਦੋ ਫਿਰ ਸਾਰੇ।
ਹਾਂਜੀ ਹਾਂ ਭੈਣ ਜੀ, ਥਾਲ ਦੇ ਬੋਲਿਆ, ਉਹਦੇ ਵਿੱਚ ਲੈ ਕੇ ਜਾਵਾਂ ਰੱਖ ਕੇ।
ਪ੍ਰਦੀਪ ਲੈ ਕੇ ਗਿਆ ਜਦ ਥਾਲ
ਪ੍ਰਦੀਪ ਕਿੱਥੇ? ਉੱਪਰ ਗਿਆ ਹੋਇਆ।
ਉੱਪਰ ਗਿਆ ਬਣੀ ਰਹੇ ਤੇ
ਗਗਨ, ਇਹ ਤਾਂ ਵਧੀਆ ਨਹੀਂ ਲੱਗਣੇ ਵਾਲਾ ਕੁਛ।
ਘੱਟ ਵੱਜਦੀ ਨਾ ਇੱਕ ਦੂਜੀ ਲੈ ਕੇ ਓਏ।
ਆਸਤਬਾਜ਼ੀਆਂ।
ਇਹ ਕਿਹੜਾ ਪਟਾਕਾ ਗਾ ਓਏ? ਹਾਏ ਹਾਏ ਹਾਏ, ਅੱਗ ਲਾਤੀ ਕਵੀ।
ਉਹ ਥੋੜਾ ਜਿਹਾ ਉਹ ਲਿਆਉਂਦੇ ਆ, ਨਾਰਮਲ ਆਤਬਾਜੀ ਲੈ ਕੇ ਆਉਣੀ ਸੀ।
ਓਏ ਓਏ, ਆ ਤਾਂ ਦੇਖ ਲੈ, ਆ ਤੇ ਮੇਰਾ
ਹਾਲੇ ਮਾਮਾ ਕਹਦੇ ਪੁੱਤ
ਹਾਏ ਬੇ, ਆ ਕਿਵੇਂ ਵੱਜਦੀ ਆ?
ਓਏ ਆਈ ਲਾ ਅੱਗ ਲਾ।
ਕਿੰਨੀ ਸੋਹਣੀ ਆ।
ਆ ਕਹਿ ਜਾਣੀ, ਇਹਦੇ ਤੇ ਟੁੱਟਣੀ ਨਹੀਂ ਹੈ ਗਾਇਸ। ਦਿਸ ਆਸਤਬਾਜੀ ਇਹਦੇ ਵਿਦਆਊਟ ਕੈਪ ਆ ਵਿਚਾਰੀ ਲੜੀ ਆਸਤਬਾਜੀ ਜਿਹੜੀ ਮੈਂ ਚਲਾਣ ਜਾ ਰਹੀ ਆ।
ਜੋ ਥੱਲੇ ਚਲਾ ਲਾ ਹੁਣ।
ਆ ਲਾਈਟ ਲਾ ਲਓ ਨੀ, ਹਨੇਰਾ ਲੱਗਦਾ।
ਮੰਮੀ, ਵੀਡੀਓ ਬਣਾ ਲਾ, ਵੀਡੀਓ ਬਣਾ।
ਤੇ ਗਗਨ,
ਹਾਂ,
ਕਿੱਥੇ ਧਰੀਏ ਆਪਾਂ ਮੁਰਗਾ?
ਆਓ ਆਪਾਂ ਚਲਾਈਏ ਅੱਜ ਮੁਰਗੇ ਬੰਬ ਚਲਾਈਏ।
ਉੱਥੇ ਧਰ ਕੇ ਆ ਲਾਈਟ ਲਾ ਲੋ ਗਗਨ, ਖੜ ਜਾ।
ਤੇ ਥੱਲੇ ਸਿੱਟੇਗਾ। ਹਾਏ, ਆ ਕਿਵੇਂ ਵੱਜਦੀ ਆ ਓਏ? ਇਹ ਕਿਹੜਾ ਪਟਾਕਾ ਆ?
ਆ ਬੱਲਬ ਲਾਵੇ ਉੱਪਰਲਾ।
ਮੇਰਾ ਸਾਲਾ ਮੇਰਾ ਤਾਂ ਦੀਵਾ ਹੀ ਬੁੱਝ ਜਾਂਦਾ ਉਹਦੀ।
ਉਹ ਸਾਲਾ ਨਾ ਫਿਰ ਤੇਰਾ ਤਾਂ ਕਰਕੇ।
ਚਲਾਈਏ।
ਹਾਂ, ਹੁਣ ਠੀਕ ਆ।
ਓਏ ਯਾਰ, ਬੱਲ ਬੰਦ ਕਰੀ ਜਾਊਗਾ ਫੇਰ ਹੀ ਉਹ ਫੇਰ ਹੀ ਬੱਲ ਬੰਦ।
ਓ ਨਹੀਂ, ਓ ਨਹੀਂ, ਹੁਣ ਸਹੀ ਆ।
ਅੱਜ ਬੱਚੇ ਨੂੰ ਬਾਲ ਨਹੀਂ ਦਿੱਤਾ ਹੋਇਆ ਹਨਾ।
ਤੂੰ ਕਹਿੰਦੀ ਸੀ ਮਾਈ।
ਆਏ ਉੱਤੇ ਨਾ ਸਿੱਟਦੀ, ਪ੍ਰਦੀਪ ਆ ਥੱਲੇ।
ਨਹੀਂ, ਕੱਲੇ ਕੱਲੇ ਨੂੰ ਚਲਾਉਣਾ ਮੁਰਗਾ ਬੰਬ। ਆ ਵੀਡੀਓ ਬਣਾਉਣੇ, ਮੁਰਗਾ ਬੰਬ ਚਲਾਉਣੀ ਆ।
ਚਲੋ ਆਓ।
ਇਹ ਕੀ ਮਤਲਬ? ਸੋਹਣਾ ਦੇਖ ਤੂੰ ਕਿੰਨਾ ਲੱਗ ਰਿਹਾ।
ਹਾਂ, ਸੋਹਣਾ ਲੱਗਦਾ ਓਏ, ਵਧੀਆ ਲੱਗਦਾ। ਹਾਏ, ਪ੍ਰਦੀਪ ਨੇ ਤਾਂ ਆਸਤਬਾਜੀ ਕੱਢਤੀ। ਪ੍ਰੀਤ, ਤੂੰ ਕਿਵੇਂ ਕੱਢਦੀ ਵੇ?
ਆ ਦੇਖੀ ਕਾਲੇ।
ਕਿਵੇਂ ਵੱਜਦੀ ਆ?
ਮੇਰੀ ਵੀਡੀਓ ਬਣਾ ਦੋ, ਮੇਰੀ ਵੀਡੀਓ ਬਣਾ, ਮੇਰੀ ਵੀਡੀਓ ਬਣਾ।
ਓ ਉੱਤੋਂ ਤੇਰਾ ਤਾਂ ਗੋਲਾ ਬਾਹਲਾ ਵੱਡਾ ਗਾ।
ਜਿਹੜਾ ਬੰਦਾ ਆ ਚਲਾਉਂਦਾ ਨਾ, ਉਹ ਆਹੀ ਚਲਾਊ।
ਓਏ, ਇਹ ਚ ਕਿੰਨੀ ਅੱਗ ਨਿਕਲੀ ਆ।
ਆਹੀ ਨਿਕਲਦੀ ਆ ਭੈਣੇ। ਓਏ ਆ ਦੋ ਦੋ ਤਾਂ ਨਾ ਰੱਖਦੀ ਮੇਰੀ ਖਾਤਰ।
ਕਿਉਂ?
ਮੈਂ ਪਹਿਲੇ ਲੈ ਕੇ ਆਇਆ ਸਪੈਸ਼ਲ।
ਆ ਘੈਂਟ ਆ ਓਏ।
ਦੇਖ, ਦੋਨੇ ਜਣੇ ਕੰਬੋ ਕਰਕੇ ਚਲਾਉਣੇ ਆ। ਗਗਨ।
ਕਾਲੇ ਕਿੱਧਰ ਚਲਾਈ ਜਾਂਦੀ ਆ?
ਗਗਨ।
ਹਾਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਓਏ, ਆ ਛੱਡ ਦੇ।
ਕਾਲੇ ਹੋ ਸੀ। ਗਗਨ ਬਾਪੂ ਦਾ ਨਹੀਂ ਦਿਸਦਾ।
ਓ ਤੇਰੀ ਵੀ ਆਹ ਘੈਂਟ ਆ। ਹਾਏ ਹਾਏ ਹਾਏ, ਜੋਤ ਦੇ ਉੱਤੇ ਮਾਰਤੀ ਓਏ ਅਸਤਵਾਜੀ।
ਪ੍ਰਦੀਪ, ਸਿੱਧੀ ਸਾਡਾ ਬੋਤਲ ਪਈ ਆ ਤਾਂ।
ਪਰ ਪ੍ਰਦੀਪ, ਸਿੱਧੀ ਛੱਡ ਦੇ।
ਕਾਲੇ ਬੋਤਲ ਪਈ ਆ ਪੁੱਤ, ਇੱਥੇ ਬੋਤਲ ਫੜਾ ਦੇ।
ਜਦ ਮੇਰੇ ਉੱਤੇ ਨਾ ਸਿੱਟੀ।
ਬੋਤਲ ਚ ਪਾ ਕੇ ਪਾਓ, ਲਾਓ।
ਓਏ ਓਏ, ਯਾਰ ਦੋ ਤੇਰੀਆਂ ਬੇਕਾਰ ਜਿਹੀਆਂ ਹੈਗੀਆਂ।
ਗਲਤ ਗੱਲ ਹੈਗੀ।
ਉਹ ਤੇਰੀ।
ਨਾ ਨਾ, ਚਾਹੇ ਨਾ ਲੱਖ ਹੋਵੇ ਭਰਾਵਾ।
ਹਾਏ, ਪ੍ਰਦੀਪ ਮਰਵਾਊ ਕਿਸੇ ਨੂੰ।
ਕੰਨ ਬੰਦ ਕਰ ਲੋ।
ਊ, ਕੀ ਹੋ ਗਿਆ?
ਬੰਬ ਤਾਂ ਕਿਸੇ ਦੇ ਵੱਸ ਨਹੀਂ।
ਆ ਸੋਹਣਾ ਸੀਗਾ ਵੇ। ਉੱਤੇ ਤੂੰ ਕਿੱਡਾ ਕੁ ਬੰਬ ਚਲਾਇਆ ਆ।
ਉਹ ਚੱਲੇ ਨਹੀਂ ਇਹਦਾ।
ਹਾਏ, ਆ ਕੀ ਆ ਜਿਹੜਾ ਮੈਂ ਛੱਡਤਾ?
ਹਾਏ, ਕਾਲੇ, ਕਾਲੇ, ਉਹਦਾ ਉੱਤਮ ਵਾਲਾ ਸੀ ਵੱਡਾ ਸਾਰਾ।
ਆਹ ਹੱਥ ਬੜਾ ਕਿੱਡਾ ਛੱਡਿਆ ਜੋ।
ਕਾਲੇ, ਹਾਏ ਪ੍ਰਦੀਪ।